ਦੇਸ ਗਈਆਂ, ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਆ ਚੜ੍ਹ ਕੇ ਲੱਕੜਾਂ ਦੀ ਕਾਠ ਦੀ ਘੋੜੀ ਤੇ ਬੰਦਾ ਤੁਰ ਜਾਂਦਾ ਆ, ਕਦੇ ਵੇਖਿਆ? ਨਹੀਂ ਆਉਂਦਾ ਮੁੜ ਕੇ ਬੰਦਾ। ਉਹ ਫਕੀਰ ਕੋਈ ਰਸਤੇ ਵਿੱਚ ਬੈਠਾ ਹੈ, ਉੱਥੋਂ ਦਾ ਰਾਜਾ ਲੰਘਦਾ ਹੈ ਰਥ ਲੈ ਕੇ। ਫਕੀਰ ਆਪਣੀ ਮਸਤੀ ਵਿੱਚ ਬੈਠਾ ਹੈ। ਬੰਦਾ ਚਾਹੁੰਦਾ ਵੀ ਮੈਂ ਵੀ ਕਿਤੇ ਆਨੰਦ 'ਚ ਹੋਵਾਂ, ਮੇਰੀ ਟੈਨਸ਼ਨ ਖਤਮ ਹੋਵੇ, ਚਿੰਤਾ ਖਤਮ ਹੋਵੇ। ਬੰਦਾ ਕਹਿੰਦਾ, ਪਾਤਸ਼ਾਹ ਕਹਿੰਦੇ ਆ ਬਾਣੀ ਸਮਝ ਲੈ, ਚਿੰਤਾ ਖਤਮ ਹੋ ਜਾਏਗੀ, ਖੁਸ਼ ਰਹਿਣ ਲੱਗ ਜਾਏਗਾ। ਆਪਣੀ ਜਿੰਨਾ ਕੁ ਚਿਰ ਜ਼ਿੰਦਗੀ ਦਿੱਤੀ ਆ ਓਨਾ ਚਿਰ ਤਾਂ ਵਧੀਆ ਜਿਈਏ। ਜਿਉਂਦੇ ਜੀ ਨਰਕ ਹੈ, ਮਰਨ ਤੋਂ ਬਾਅਦ ਕੀ ਸਵਰਗ ਮਿਲਣਾ, ਜਿਉਂਦੇ ਜੀ ਦੁਖੀ ਹੈ। ਜਦੋਂ ਉਦੋਂ ਮਿਲੂ ਦੇਖੀ ਜਾਊ, ਪਹਿਲਾਂ ਹੁਣ ਤਾਂ ਆਨੰਦ ਨਾਲ ਜਿਉਂਦਾ। ਕਿਤੇ ਅੰਮ੍ਰਿਤ ਵੇਲੇ ਉੱਠ ਕੇ ਬਹਿ ਜਾ ਕਰ, ਚੌਂਕੜਾ ਲਾ ਕੇ ਕੇਸੀ ਨਹਾ ਕੇ ਉਹ ਮਨਾ ਆਨੰਦ ਲਈਏ, ਉਮਰ ਘਟਦੀ ਜਾਂਦੀ ਹੈ। ਕਿਤੇ ਬਹਿ ਜਾ ਕਰ ਸਵੇਰੇ ਸਵੇਰੇ, ਸਾਰਿਆਂ ਦਾ ਭਲਾ ਹੋਣਾ। ਜਿਹੜੇ ਘਰ ਵਿੱਚ ਸਿਮਰਨ ਹੈ ਨਾ ਪਿਆਰਿਓ, ਉੱਥੇ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ। ਐਦੂ ਵੱਡਾ ਮੰਤਰ ਕੋਈ ਨਹੀਂ। ਅਸੀਂ ਦੁਨੀਆ ਤੋਂ ਮੰਤਰ ਲੈਂਦੇ ਫਿਰਦੇ ਹਾਂ, ਮੂਲ ਮੰਤਰ ਜਿੱਡਾ ਮੰਤਰ ਕੋਈ ਨਹੀਂ। ਕਿਤੇ ਸਵੇਰੇ ਉੱਠ ਕੇ ਬਹਿ ਜਾ ਕਰ, ਵਾਹਿਗੁਰੂ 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 ਵਾਹਿਗੁਰੂ। ਇਹ ਮਹਿਮਾ ਹੈ ਉਹਦੀ ਪਰਮਾਤਮਾ ਦੀ ਵੀ ਵਾਹਿਗੁਰੂ। ਜਿਵੇਂ ਆਪਾਂ ਕਹਿੰਦੇ ਵੀ ਵਾਹ ਬੜਾ ਕੰਮ ਕੀਤਾ, ਉਹਦੀ ਕੁਦਰਤ ਨੂੰ ਕਹਿਣਾ ਹੈ ਵੀ ਵਾਹ ਹੇ ਗੁਰੂ, ਤੂੰ ਐਡਾ ਸਮਰੱਥ ਹੈ। ਕਿੰਨੇ ਕੌਤਕ ਵੇਖਦੇ ਆ ਦੁਨੀਆ ਵਿੱਚ। ਫਕੀਰ ਬੈਠਾ ਬੇਪਰਵਾਹੀ 'ਚ, ਰਾਜਾ ਵੇਖਦਾ ਹੈ, ਕਹਿੰਦਾ ਘਰ ਨਾ ਲੈ ਚੱਲੀਏ, ਚਰਨ ਪਵਾਈਏ, ਬੜਾ ਚੰਗਾ ਲੱਗਦਾ ਮਨ ਨੂੰ। 2-3 ਦਿਨ ਲੰਘਦਾ ਰਿਹਾ, 2-3 ਦਿਨ ਲੰਘਦਾ ਰਿਹਾ। ਇੱਕ ਦਿਨ ਪੁੱਛ ਬੈਠਾ, ਫਕੀਰ ਜੀ ਬੜੀ ਮਸਤੀ ਵਿੱਚ ਰਹਿੰਦੇ ਹੋ, ਮੇਰੇ ਘਰ ਚੱਲੋ। ਉਹ ਫਕੀਰ ਕਹਿੰਦਾ ਬਾਗ ਚੱਲਦੇ ਆ। ਅੱਧੀ ਸ਼ਰਤ ਹੀ ਰਹਿ ਗਈ ਇਹਦੀ। ਉਹ ਕਹਿੰਦਾ ਵੀ ਮੈਂ ਤਾਂ ਮਾੜਾ ਜੀ ਕਿਹਾ ਸੀ, ਵੀ ਫਕੀਰ ਕਹਿੰਦਾ ਵੀ ਚੱਲਦੇ ਆ। ਹੁਣ ਆਪਣੀ ਮੌਤ ਸੀ, ਉਹਨੂੰ ਕਿਹੜਾ ਪਰਵਾਹ ਸੀ। ਬਾਗ ਚੱਲਦੇ ਆ। ਕਹਿੰਦਾ ਅੱਛਾ। ਰਾਜਾ ਕਹਿੰਦਾ ਵੀ ਚੱਲ ਠੀਕ ਹੈ, ਚੱਲਦੇ ਆ। ਘਰ ਲੈ ਗਿਆ ਮਹਿਲ ਵਿੱਚ ਆਪਣੇ। ਕਹਿੰਦਾ ਜੀ ਪ੍ਰਸ਼ਾਦਾ ਛਕ ਲਓ। ਫਕੀਰ ਕਹਿੰਦਾ ਚੱਲ ਛਕ ਲੈਂਦੇ ਆ, ਲੈ ਆ ਦੋ ਪ੍ਰਸ਼ਾਦੇ। ਕਹਿੰਦਾ ਕੇਰਾਂ ਤਾਂ ਬੰਦਾ ਕਹਿੰਦੇ ਹੀ ਹੈ ਵੀ ਚੱਲ ਬਸ, ਇਹ ਬੰਦਾ ਕਹੇ ਜਾ, ਅੱਧੀ ਸ਼ਰਧਾ ਰਹਿ ਗਈ। ਕਹਿੰਦਾ ਚੱਲ ਹੁਣ ਕਹਿ ਬੈਠੇ, ਫਿਰ ਹੁਣ ਜਿਵੇਂ ਚੱਲਦਾ ਚਲਾਉਨੇ ਆ ਕੰਮ। ਫਕੀਰ ਜੀ ਆਰਾਮ ਕਰੋ, ਇਸ਼ਨਾਨ ਕਰ ਲਓ, ਕਰ ਲੈਨੇ ਆ, ਆ ਆਰਾਮ ਕਰੋ ਬੈੱਡ ਤੇ, ਵਧੀਆ ਮਹਿੰਗਾ ਬੈੱਡ ਹੈ। ਉਹ ਕਹਿੰਦਾ ਕੋਈ ਗੱਲ ਨਹੀਂ, ਕਰ ਲੈਨੇ ਆ।
ਸੁਬਾਹ ਹੋਈ, ਆਰਾਮ ਕੀਤਾ, ਰਾਜਾ ਕੋਲ ਆ ਗਿਆ ਫਕੀਰ। ਕਹਿੰਦਾ, ਫਕੀਰ ਜੀ, ਸਾਡੇ ਤੇ ਤੁਹਾਡੇ ਵਿੱਚ ਮੈਨੂੰ ਤਾਂ ਕੋਈ ਫਰਕ ਨਹੀਂ ਲੱਗਦਾ। ਕਹਿੰਦਾ, ਕਿਵੇਂ? ਕਹਿੰਦਾ, ਜਿਵੇਂ ਤੁਸੀਂ ਆਰਾਮ ਕੀਤਾ, ਉਹੀ ਬੈੱਡ ਤੇ ਮੈਂ ਆਰਾਮ ਕੀਤਾ, ਜਿਵੇਂ ਤੁਸੀਂ ਛਕਿਆ, ਉਵੇਂ ਮੈਂ ਛਕਿਆ। ਕਹਿੰਦਾ ਵੀ ਆਪਾਂ ਇੱਕੋ ਜਿਹਾ ਹੀ ਕੀਤਾ ਸਾਰਾ ਕੁਝ। ਕਹਿੰਦਾ, ਮੰਨ ਲੈਂਦੇ ਆ ਵੀ ਮੈਂ ਤੈਨੂੰ ਅੱਜ ਅੱਧਾ ਰਾਜ ਦੇ ਦੇਣਾ, ਅੱਧਾ ਰਾਜ ਮੇਰਾ, ਅੱਧਾ ਰਾਜ ਤੇਰਾ। ਉਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ ਭਾਈ, ਅੱਧਾ ਰਾਜ ਦੇ ਦੇ, ਤੇਰੀ ਮਰਜ਼ੀ ਹੈ। ਕਹਿੰਦਾ ਫਕੀਰ ਲਾਲਚੀ ਵੀ ਹੈ। ਕਹਿੰਦਾ, ਹੁਣ ਦੱਸ ਵੀ ਤੇਰੇ ਤੇ ਮੇਰੇ 'ਚ ਕੀ ਫਰਕ ਹੈ? ਉਹ ਕਹਿੰਦਾ, ਫਿਰ ਬਾਹਰ ਜਾ ਕੇ ਦੱਸੂਗਾ ਮੈਂ ਤੈਨੂੰ। ਰਥ ਤੋਰ ਆਪਣਾ, ਕਹਿੰਦਾ ਬਾਹਰ ਚੱਲਦੇ ਆ, ਇੱਥੇ ਨਹੀਂ ਮੈਂ ਦੱਸਦਾ ਤੈਨੂੰ ਕੀ ਫਰਕ ਹੁੰਦਾ ਹੈ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤ ਦਾ ਤੇ ਸੰਸਾਰੀ ਬੰਦੇ ਦਾ ਜੋੜ ਨਹੀਂ ਪੈਂਦਾ ਕਦੇ। ਉਹਦੀਆਂ ਗੱਲਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ, ਜੁੜੇ ਹੋਏ ਦੀਆਂ ਗੱਲਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ। ਕਹਿੰਦਾ ਬਾਹਰ ਚੱਲਦੇ ਆਂ। ਥੋੜੀ ਜਿਹੀ ਦੂਰ ਗਿਆ, 2-4 ਕਿਲੋਮੀਟਰ। ਕਹਿੰਦਾ ਜੀ ਦੱਸੋ ਫਿਰ ਤੁਹਾਡੇ ਤੇ ਮੇਰੇ 'ਚ ਕੀ ਫਰਕ ਹੈ? ਕਹਿੰਦਾ ਹੋਰ ਚੱਲ ਅੱਗੇ। ਹੋਰ ਲੈ ਗਿਆ ਅੱਗੇ। ਕਹਿੰਦਾ ਜੀ ਬਹੁਤ ਦੂਰ ਆ ਗਏ, ਹੁਣ ਤਾਂ ਦੱਸੋ ਵੀ ਤੁਹਾਡੇ ਤੇ ਮੇਰੇ 'ਚ ਕੀ ਫਰਕ ਹੈ? ਉਹ ਕਹਿੰਦਾ ਚੱਲ, ਅੱਚ ਵੀ ਕਾਹਦੀ ਹੈ, ਅੱਗੇ ਚੱਲ ਹੋਰ। ਉਹ ਸ਼ਾਮ ਪੈਣ ਵਾਲੀ ਹੋ ਗਈ। ਉਹ ਕਹਿੰਦਾ ਵੀ ਮੇਰਾ ਤਾਂ ਰਾਜ ਭਾਗ ਇੱਥੋਂ ਤੱਕ ਹੀ ਹੈ, ਇਹ ਤਾਂ ਰਾਜ ਵੀ ਹੋਰ ਕਿਸੇ ਦਾ ਚੱਲੂ ਇਦੂੰ ਬਾਅਦ। ਸ਼ਾਮ ਹੋ ਗਈ, ਮੇਰਾ ਮਹਿਲ ਹੈ ਪਿੱਛੇ, ਮੇਰੀਆਂ ਰਾਣੀਆਂ ਨੇ ਪਿੱਛੇ, ਪਰਿਵਾਰ ਹੈ ਪਿੱਛੇ। ਉਹ ਕਹਿੰਦਾ ਨਾਲੇ ਕਹਿੰਦਾ ਅੱਧਾ ਮੇਰਾ, ਫਿਰ ਮੇਰਾ ਵੀ ਤਾਂ ਹੈਗਾ ਹੀ ਆ, ਤੂੰ ਕਿਉਂ ਚਿੰਤਾ ਕਰਦਾ ਹੈ? ਉਹ ਕਹਿੰਦਾ ਨਹੀਂ ਨਹੀਂ, ਮੁੜ ਛੇਤੀ ਆਪਾਂ ਚੱਲਣਾ ਹੈ। ਕਹਿੰਦਾ ਰਾਜਨ ਆਹੀ ਫਰਕ ਹੈ ਬਸ, ਤੂੰ ਨਾਲ ਬੰਨੀ ਫਿਰਦਾ ਹੈ, ਮੇਰੇ ਕਹਿੰਦਾ ਕੋਈ ਦਿਮਾਗ 'ਚ ਨਹੀਂ, ਉਹ ਮੈਂ ਅੱਗੇ ਦੀ ਸੋਚਦਾ, ਤੂੰ ਪਿੱਛੇ ਦੀ ਸੋਚਦਾ ਹੈ। ਚਿੰਤਾ ਹੀ ਆਹੀ ਹੈ। ਅੱਧਾ ਭਵਿੱਖ ਨੇ ਖਾ ਰੱਖਿਆ ਦਿਮਾਗ ਵੀ ਆਉਣ ਵਾਲੇ 'ਚ ਕੀ ਬਣੂ, ਅੱਧਾ ਮਗਰਲੇ ਨੇ ਖਾ ਰੱਖਿਆ ਜਿਹੜਾ ਲੰਘ ਗਿਆ, ਜਿਹੜਾ ਅੱਜ ਵਾਲਾ, ਇਹ ਦੋਨਾਂ ਦੇ ਫਿਕਰਾਂ 'ਚ ਹੀ ਗਵਾ ਲਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।